ਦੇਖੋ, ਸਾਡਾ ਮਨਸੂਬਾ ਹੈਗਾ ਕਿ ਵਿਕਸਿਤ ਭਾਰਤ 2047 ਤੱਕ ਹੋਵੇ। ਆਨਰੇਬਲ ਪ੍ਰਾਈਮ ਮਿਨਿਸਟਰ ਨੇ ਅਨਾਉਂਸ ਕੀਤਾ ਹੋਇਆ ਤੇ ਸਾਰਾ ਦੇਸ਼ ਹੀ ਚਾਹੁੰਦਾ ਵੀ ਵਿਕਸਿਤ ਹੋਵੇ, ਸਾਡਾ ਡਿਵੈਲਪ ਮੁਲਕ ਹੋਵੇ। ਉਹਦੇ ਵਾਸਤੇ ਜਿੱਥੇ ਬਾਕੀ ਮੁੱਦੇ ਹੈਗੇ ਨੇ, ਬੜੇ ਰਿਜ਼ੋਲਵ ਹੋ ਗਏ ਨੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ। ਇਹ ਇੱਕ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਮੁੱਦਾ ਹੈਗਾ, ਇਹ ਵੀ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਸਾਰੇ ਦੇਸ਼ ਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ, ਲੀਡਰਸ ਦਾ, ਐਡਮਿਨਿਸਟ੍ਰੇਸ਼ਨ ਦਾ, ਲੋਕਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਟਾਈਮ ਵੇਸਟੇਜ ਹੁੰਦੀ ਹੈ, ਰਿਸੋਰਸਸ ਵੇਸਟੇਜ ਹੁੰਦੀ ਹੈ, ਡੁਪਲੀਕੇਸੀ ਹੁੰਦੀ ਹੈ ਹਰ ਤਰ੍ਹਾਂ ਦੀ। ਸੋ ਅਸੀਂ ਚਾਹੁੰਦੇ ਹਾਂ ਕਿ ਮਤਲਬ ਸਾਰਾ ਦੇਸ਼ ਹੀ ਚਾਹੁੰਦਾ ਕਿ ਇਹਦਾ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਹੋਵੇ ਔਰ ਉਹਦੇ ਵਾਸਤੇ ਇਹ ਜਿਹੜਾ ਬਿੱਲ ਇੰਟਰੋਡਿਊਸ ਹੋ ਚੁੱਕਿਆ ਪਾਰਲੀਮੈਂਟ ਦੇ ਵਿੱਚ ਔਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈਗੀ ਉਹਨੂੰ ਰੈਫਰ ਹੋ ਚੁੱਕਿਆ ਹੈ। ਪਹਿਲੇ ਵੀ ਬਹੁਤ ਕੰਸਲਟੇਸ਼ਨ ਹੋਈ ਹੈ ਇਹਦੇ ਵਿੱਚ। ਜਦੋਂ ਆਨਰੇਬਲ ਰਾਮਨਾਥ ਕੋਵਿੰਦ ਜੀ ਨੇ ਦੀ ਹੈਡਡ ਕਮੇਟੀ ਬਣੀ ਸੀਗੀ, ਉਹਨਾਂ ਨੇ ਸਾਰੇ ਪਹਿਲੂਆਂ 'ਤੇ ਹਰੇਕ ਵਰਗ ਦੇ ਨਾਲ ਡਿਸਕਸ ਕੀਤਾ ਸੀ, ਬੜਾ ਅੱਛਾ ਰਿਸਪੌਂਸ ਹੈ। ਅਤੇ ਹੁਣ ਵੀ ਅਸੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਵੀ ਕਰ ਰਹੀ ਹੈਗੀ ਹੈ ਅਤੇ ਬਾਕੀ ਕਰ ਰਹੇ ਹੈਗੇ ਔਰ ਮੈਨੂੰ ਉਮੀਦ ਹੈ ਕਿ ਇੱਕ ਲੋਕਾਂ ਦੀ ਆਵਾਜ਼ ਬਣ ਕੇ ਇਹ ਬਿੱਲ ਆਏਗਾ ਅਤੇ ਪਾਸ ਹੋਏਗਾ ਅਤੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ, ਡਿਵੈਲਪ ਕੰਟਰੀ ਬਣਨ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਪਾਏਗਾ। ਦੇਖੋ, ਸਾਡਾ ਮਨਸੂਬਾ ਹੈਗਾ ਕਿ ਵਿਕਸਿਤ ਭਾਰਤ 2047 ਤੱਕ ਹੋਵੇ। ਆਨਰੇਬਲ ਪ੍ਰਾਈਮ ਮਿਨਿਸਟਰ ਨੇ ਅਨਾਉਂਸ ਕੀਤਾ ਹੋਇਆ ਤੇ ਸਾਰਾ ਦੇਸ਼ ਹੀ ਚਾਹੁੰਦਾ ਵੀ ਵਿਕਸਿਤ ਹੋਵੇ, ਸਾਡਾ ਡਿਵੈਲਪ ਮੁਲਕ ਹੋਵੇ। ਉਹਦੇ ਵਾਸਤੇ ਜਿੱਥੇ ਬਾਕੀ ਮੁੱਦੇ ਹੈਗੇ ਨੇ, ਬੜੇ ਰਿਜ਼ੋਲਵ ਹੋ ਗਏ ਨੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ। ਇਹ ਇੱਕ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਮੁੱਦਾ ਹੈਗਾ, ਇਹ ਵੀ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਸਾਰੇ ਦੇਸ਼ ਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ, ਲੀਡਰਸ ਦਾ, ਐਡਮਿਨਿਸਟ੍ਰੇਸ਼ਨ ਦਾ, ਲੋਕਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਟਾਈਮ ਵੇਸਟੇਜ ਹੁੰਦੀ ਹੈ, ਰਿਸੋਰਸਸ ਵੇਸਟੇਜ ਹੁੰਦੀ ਹੈ, ਡੁਪਲੀਕੇਸੀ ਹੁੰਦੀ ਹੈ ਹਰ ਤਰ੍ਹਾਂ ਦੀ। ਸੋ ਅਸੀਂ ਚਾਹੁੰਦੇ ਹਾਂ ਕਿ ਮਤਲਬ ਸਾਰਾ ਦੇਸ਼ ਹੀ ਚਾਹੁੰਦਾ ਕਿ ਇਹਦਾ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਹੋਵੇ ਔਰ ਉਹਦੇ ਵਾਸਤੇ ਇਹ ਜਿਹੜਾ ਬਿੱਲ ਇੰਟਰੋਡਿਊਸ ਹੋ ਚੁੱਕਿਆ ਪਾਰਲੀਮੈਂਟ ਦੇ ਵਿੱਚ ਔਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈਗੀ ਉਹਨੂੰ ਰੈਫਰ ਹੋ ਚੁੱਕਿਆ ਹੈ। ਪਹਿਲੇ ਵੀ ਬਹੁਤ ਕੰਸਲਟੇਸ਼ਨ ਹੋਈ ਹੈ ਇਹਦੇ ਵਿੱਚ। ਜਦੋਂ ਆਨਰੇਬਲ ਰਾਮਨਾਥ ਕੋਵਿੰਦ ਜੀ ਨੇ ਦੀ ਹੈਡਡ ਕਮੇਟੀ ਬਣੀ ਸੀਗੀ, ਉਹਨਾਂ ਨੇ ਸਾਰੇ ਪਹਿਲੂਆਂ 'ਤੇ ਹਰੇਕ ਵਰਗ ਦੇ ਨਾਲ ਡਿਸਕਸ ਕੀਤਾ ਸੀ, ਬੜਾ ਅੱਛਾ ਰਿਸਪੌਂਸ ਹੈ। ਅਤੇ ਹੁਣ ਵੀ ਅਸੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਵੀ ਕਰ ਰਹੀ ਹੈਗੀ ਹੈ ਅਤੇ ਬਾਕੀ ਕਰ ਰਹੇ ਹੈਗੇ ਔਰ ਮੈਨੂੰ ਉਮੀਦ ਹੈ ਕਿ ਇੱਕ ਲੋਕਾਂ ਦੀ ਆਵਾਜ਼ ਬਣ ਕੇ ਇਹ ਬਿੱਲ ਆਏਗਾ ਅਤੇ ਪਾਸ ਹੋਏਗਾ ਅਤੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ, ਡਿਵੈਲਪ ਕੰਟਰੀ ਬਣਨ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਪਾਏਗਾ। ਦੇਖੋ, ਸਾਡਾ ਮਨਸੂਬਾ ਹੈਗਾ ਕਿ ਵਿਕਸਿਤ ਭਾਰਤ 2047 ਤੱਕ ਹੋਵੇ। ਆਨਰੇਬਲ ਪ੍ਰਾਈਮ ਮਿਨਿਸਟਰ ਨੇ ਅਨਾਉਂਸ ਕੀਤਾ ਹੋਇਆ ਤੇ ਸਾਰਾ ਦੇਸ਼ ਹੀ ਚਾਹੁੰਦਾ ਵੀ ਵਿਕਸਿਤ ਹੋਵੇ, ਸਾਡਾ ਡਿਵੈਲਪ ਮੁਲਕ ਹੋਵੇ। ਉਹਦੇ ਵਾਸਤੇ ਜਿੱਥੇ ਬਾਕੀ ਮੁੱਦੇ ਹੈਗੇ ਨੇ, ਬੜੇ ਰਿਜ਼ੋਲਵ ਹੋ ਗਏ ਨੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ। ਇਹ ਇੱਕ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਮੁੱਦਾ ਹੈਗਾ, ਇਹ ਵੀ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਸਾਰੇ ਦੇਸ਼ ਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ, ਲੀਡਰਸ ਦਾ, ਐਡਮਿਨਿਸਟ੍ਰੇਸ਼ਨ ਦਾ, ਲੋਕਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਟਾਈਮ ਵੇਸਟੇਜ ਹੁੰਦੀ ਹੈ, ਰਿਸੋਰਸਸ ਵੇਸਟੇਜ ਹੁੰਦੀ ਹੈ, ਡੁਪਲੀਕੇਸੀ ਹੁੰਦੀ ਹੈ ਹਰ ਤਰ੍ਹਾਂ ਦੀ। ਸੋ ਅਸੀਂ ਚਾਹੁੰਦੇ ਹਾਂ ਕਿ ਮਤਲਬ ਸਾਰਾ ਦੇਸ਼ ਹੀ ਚਾਹੁੰਦਾ ਕਿ ਇਹਦਾ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਹੋਵੇ ਔਰ ਉਹਦੇ ਵਾਸਤੇ ਇਹ ਜਿਹੜਾ ਬਿੱਲ ਇੰਟਰੋਡਿਊਸ ਹੋ ਚੁੱਕਿਆ ਪਾਰਲੀਮੈਂਟ ਦੇ ਵਿੱਚ ਔਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈਗੀ ਉਹਨੂੰ ਰੈਫਰ ਹੋ ਚੁੱਕਿਆ ਹੈ। ਪਹਿਲੇ ਵੀ ਬਹੁਤ ਕੰਸਲਟੇਸ਼ਨ ਹੋਈ ਹੈ ਇਹਦੇ ਵਿੱਚ। ਜਦੋਂ ਆਨਰੇਬਲ ਰਾਮਨਾਥ ਕੋਵਿੰਦ ਜੀ ਨੇ ਦੀ ਹੈਡਡ ਕਮੇਟੀ ਬਣੀ ਸੀਗੀ, ਉਹਨਾਂ ਨੇ ਸਾਰੇ ਪਹਿਲੂਆਂ 'ਤੇ ਹਰੇਕ ਵਰਗ ਦੇ ਨਾਲ ਡਿਸਕਸ ਕੀਤਾ ਸੀ, ਬੜਾ ਅੱਛਾ ਰਿਸਪੌਂਸ ਹੈ। ਅਤੇ ਹੁਣ ਵੀ ਅਸੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਵੀ ਕਰ ਰਹੀ ਹੈਗੀ ਹੈ ਅਤੇ ਬਾਕੀ ਕਰ ਰਹੇ ਹੈਗੇ ਔਰ ਮੈਨੂੰ ਉਮੀਦ ਹੈ ਕਿ ਇੱਕ ਲੋਕਾਂ ਦੀ ਆਵਾਜ਼ ਬਣ ਕੇ ਇਹ ਬਿੱਲ ਆਏਗਾ ਅਤੇ ਪਾਸ ਹੋਏਗਾ ਅਤੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ, ਡਿਵੈਲਪ ਕੰਟਰੀ ਬਣਨ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਪਏਗਾ।